ਤਿਆਰੀਆਂ ਚੱਲਣ ਦੀਆਂ ਸੀ ਤੇ ਤਿਆਰੀਆਂ ਇਸ ਟਾਈਮ ਕੰਪਲੀਟ ਆ। ਹੁਣ ਉਹਨਾਂ ਨੂੰ ਪੁੱਛੋ, ਤੁਹਾਡੀਆਂ ਤਿਆਰੀਆਂ ਹੈਗੀਆਂ ਛਿੱਤਰ ਖਾਣ ਦੀਆਂ? ਜੇ ਤੇ ਅਸੀਂ ਹੱਥ ਜੋੜ ਕੇ ਅੱਗੇ ਤੁਹਾਨੂੰ ਸਰਕਾਰ ਨੂੰ ਬੇਨਤੀ ਕਰਨੇ ਆ, ਸਾਡੀ ਮੰਗਾਂ ਮੰਨ ਜਾਓ, ਜੇ ਨਹੀਂ ਮੰਨੇ ਫਿਰ ਹੱਥ ਤੋੜ ਕੇ ਮੰਗਾਂਗੇ।
ਅਮਨ ਦੇਖ ਸਕਦੇ ਹੋ ਸਾਹਮਣੇ ਲਾਈਵ ਤਸਵੀਰਾਂ ਦਿਖਾ ਰਹੇ ਆ।
ਆਏ ਆ, ਪਰ ਹਾਂ ਜੇ ਸਾਡੇ ਤੇ ਡਾਂਗਾ ਮਾਰੋਗੇ ਫਿਰ ਅਸੀਂ ਚੂੜੀਆਂ ਥੋੜ੍ਹਾ ਪਾਈਆਂ ਨੇ। ਅਸੀਂ ਕਦੋਂ ਤੱਕ ਛਿੱਤਰ ਖਾਈਏ? 84 ਚ ਅਸੀਂ ਛਿੱਤਰ ਖਾਦੇ, ਠੀਕ ਹੈ, 47 ਚ ਅਸੀਂ ਛਿੱਤਰ ਖਾਦੇ। ਅਸੀਂ ਛਿੱਤਰ ਖਾਣ ਨੂੰ ਨਹੀਂ ਬਣੇ, ਸਾਡੇ ਹੱਕ ਇੱਥੇ ਰੱਖ, ਠੀਕ।
ਕਿਸਾਨ ਸ਼ਾਂਤਮਈ ਬੈਠੇ ਨੇ ਪਰ ਕਿ
ਜਦੋਂ ਵੀ ਹਰਿਮੰਦਰ ਸਾਹਿਬ ਜਾਣਾ ਹੋਵੇ ਉਦੋਂ ਸਾਨੂੰ ਪੌੜੀ ਉਤਰਨੀ ਪੈਂਦੀ ਆ, ਤੇ ਜਦੋਂ ਵੀ ਅਕਾਲ ਤਖਤ ਸਾਹਿਬ ਜਾਣਾ ਹੋਵੇ ਉਦੋਂ ਪੌੜੀ ਚੜ੍ਹਨੀ ਪੈਂਦੀ ਆ। ਇਹਦਾ ਮਤਲਬ ਜੇ ਹਰਿਮੰਦਰ ਸਾਹਿਬ ਜਾਣ ਵਾਸਤੇ ਮਨ ਨੀਵਾਂ ਕਰ ਸਕਦੇ ਆ ਤੇ ਅਕਾਲ ਤਖਤ ਸਾਹਿਬ ਜਾਣ ਵਾਸਤੇ ਸਾਨੂੰ ਪੌੜੀਆਂ ਚੜ੍ਹਨੀਆਂ, ਮਤਲਬ ਅਸੀਂ ਵੈਰੀ ਦੇ ਹਿੱਕ ਤੇ ਵੀ ਚੜ੍ਹ ਸਕਦੇ ਆ। ਅਸੀਂ ਇੱਥੇ
ਉਹਦਾ ਡਰੋਨ, ਉਹਦਾ ਕੋਲ ਸਾਹਮਣੇ ਤਸਵੀਰਾਂ, ਡਰੋਨ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ।
ਆਹੀ ਕੁਝ ਕਰਦੇ ਰਹੇ, ਅਸੀਂ ਵਿਹਲੇ ਲੰਗਰ ਥੋੜ੍ਹਾ ਚੱਬਦੇ ਰਹੇ ਆ, ਅਸੀਂ ਆਹੀ ਤਿਆਰੀਆਂ ਕਰਦੇ ਰਹੇ ਆ।
ਅੱਛਾ, ਤਿਆਰੀ ਚੱਲ ਰਹੀ ਸੀ ਆਪਣੀ ਆ।
ਹਾਂ, ਜੇ ਉਹਨਾਂ ਦੀ ਤਿਆਰੀ ਚੱਲਣ ਦੀ ਸੀ ਤੇ ਸਾਡੀ ਵੀ ਇੱਧਰ ਤਿਆਰੀਆਂ ਹੀ ਚੱਲਣ ਦੀਆਂ ਸੀ। ਅਸੀਂ ਲੰਗਰ ਨਹੀਂ ਖਾਂਦੇ ਸੀ, ਇੱਥੇ ਤਿਆਰੀਆਂ ਚੱਲਣ ਦੀਆਂ ਸੀ ਤੇ ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੂਫਾਨ ਸਿੰਘ ਜੀ, ਬੋਰੀਆਂ ਉੱਪਰ ਬੈਠੇ ਹੋ, ਕੀ ਗੱਲ?
ਉਹ ਬੋਰੀਆਂ ਉਹਨੇ ਲਾ ਕੇ ਹਟੇ ਆ ਨਾ, ਮਾੜਾ ਥੱਕ ਗਏ ਸੀ, ਮੈਂ ਕਿਹਾ ਸਾਹ ਲੈ ਲਈਏ, ਫਿਰ ਉਹਨਾਂ ਨੂੰ ਵੀ ਸਾਹ ਦਵਾਉਣਾ ਨਾ।
ਤੇ ਅੱਗੇ ਕੀ ਲੱਗਦਾ ਵੀ ਹੁਣ ਕਾਲ ਆਊਗੀ ਜਥੇਬੰਦੀ ਨੇ, ਫੇਰ ਅੱਗੇ ਕੂਚ ਕਰੋਗੇ ਕਿ ਵੇਟ ਕਰੋਗੇ?
ਨਹੀਂ ਜੀ, ਜਿੱਦਾਂ ਉਹ ਕਹਿਣਗੇ, ਠੀਕ ਹੈ। 11 ਵਜੇ ਦਾ ਸਮਾਂ ਦਿੱਤਾ ਸਰਕਾਰ ਨੂੰ ਵੀ ਤੇ ਸਾਨੂੰ ਵੀ, ਤੇ ਜੇ ਸਰਕਾਰ ਮੰਨ ਗਈ ਤੇ ਅਸੀਂ ਘਰਾਂ ਨੂੰ ਚੱਲ ਜਾਂਗੇ, ਜੇ ਨਾ ਮੰਨੀ ਫਿਰ ਅਸੀਂ ਸਰਕਾਰ ਵੱਲ ਨੂੰ ਚੱਲ ਜਾਂਗੇ।
ਲੱਗਦਾ ਸਾਰੀ ਰਾਤ ਲੱਗੇ ਰਹੇ ਇੱਥੇ, ਮਤਲਬ ਕਿ ਪ੍ਰਬੰਧ ਕਰਦੇ।
ਜੀ ਰਾਤ ਅਸੀਂ ਬਾਬਾ ਜੀ ਉਧਰੋਂ ਬੋਰੀਆਂ ਭਰ ਭਰ ਕੇ ਬਾਅਦ ਚ ਉਹ ਪਿੱਛੇ ਸਾਰੀਆਂ ਉਹ ਟਰਾਲੀਆਂ ਲਾਈਆਂ ਨੇ, ਠੀਕ ਹੈ ਜੀ, ਤੇ ਬਾਕੀ ਜਿਹੜੀਆਂ ਨਹੀਂ ਲਾਈਆਂ ਉਹ ਫਿਰ ਆਪਾਂ ਇੱਥੇ ਖਿਲਾਰਤੀਆਂ ਸੀ। ਹੁਣ ਆਹ ਮਗਰ ਵਾਲੀ ਟਰਾਲੀ ਖਾਲੀ ਕਰਤੀ ਆ। ਜਿਵੇਂ ਜਿਵੇਂ ਹੋਊਗਾ ਉਵੇਂ ਉਵੇਂ ਇਹਦੇ ਥਾਨੀ ਜੇ ਰਾਹ ਬਣਾ ਕੇ ਅਸੀਂ ਤੇ ਉਹਨੂੰ ਜਾਵਾਂਗੇ, ਤੇ ਜਿਹੜੇ ਰੋਕਣ ਵਾਲੇ ਆ ਉਹ ਰੋਕ ਲੈਣ, ਤੇ ਅਸੀਂ ਤੇ ਰੁਕਣਾ ਨਹੀਂ, ਠੀਕ ਆ। ਜੇ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਅਸੀਂ ਜਿੱਦਾਂ ਮਰਜ਼ੀ ਲੰਘ ਹੀ ਜਾਣਾ ਵਾ।
ਨਹੀਂ, ਜਥੇਬੰਦੀ ਕਹਿੰਦੇ ਨੇ ਅਸੀਂ ਜਾਬਤੇ ਵਿੱਚ ਜਾਵਾਂਗੇ। ਇਸ ਦਾ ਸਰਕਾਰ ਨੂੰ ਕਿਹਾ ਸੀ ਸਾਨੂੰ ਦਿੱਲੀ ਦੇ ਵਿੱਚ ਜੰਤਰ ਮੰਤਰ ਤੇ ਜਗ੍ਹਾ ਵੀ ਦਿੱਤੀ ਜਾਵੇ ਬੈਠਣੇ ਨੂੰ, ਪਰ ਫੇਰ ਕਿਉਂ ਇਦਾਂ ਦੀਆਂ ਗੱਲਾਂ ਹੋ ਰਹੀਆਂ ਵੀ ਰੋਕਿਆ ਕਿਉਂ ਜਾ ਰਿਹਾ?
ਵੇਖੋ ਜੀ, ਇਹ ਤੇ ਸਰਾਸਰ ਧੱਕਾ ਕਿਸਾਨਾਂ ਨਾਲ, ਠੀਕ ਹੈ ਜੀ, ਕਿਸਾਨਾਂ ਨਾਲ ਨਹੀਂ, ਇਹ ਪੰਜਾਬ ਨਾਲ ਹਰ ਵਾਰੀ ਧੱਕਾ ਹੁੰਦਾ ਆ ਰਿਹਾ। ਹੁਣ ਵੀਰ ਜੀ 2 ਸਾਲ ਪਹਿਲਾਂ 13 ਮਹੀਨੇ ਬੈਠੇ ਰਹੇ, ਸਾਨੂੰ ਆਸ਼ਵਾਸਨ ਦੇ ਦਿੱਤਾ ਕਿ ਹਾਂਜੀ ਤੁਹਾਡੀਆਂ ਮੰਗਾਂ ਪੂਰੀਆਂ ਹੋ ਗਈਆਂ, ਤੇ ਬਾਅਦ ਚ ਹੱਲੇ ਫੇਰ ਨਹੀਂ ਮੰਗਾਂ ਪੂਰੀਆਂ ਕੀਤੀਆਂ, ਸਾਨੂੰ ਦੁਬਾਰਾ ਰੋਡ ਤੇ ਆਉਣਾ ਪਿਆ, ਠੀਕ ਹੈ ਜੀ। ਬਾਕੀ ਇਹਨਾਂ ਨੂੰ 4 ਮੀਟਿੰਗਾਂ ਦਾ ਹੀ ਸਮਾਂ ਦਿੱਤਾ ਸੀ, 4 ਮੀਟਿੰਗਾਂ 'ਚ ਸਾਡਾ ਮਸਲਾ ਹੱਲ ਕਰ ਦਿਓ, ਪਰ ਇਹਨਾਂ ਨੇ ਉਹ ਵੀ ਨਹੀਂ ਕੀਤਾ। ਦੂਜੀ ਗੱਲ ਕਿ ਅਸੀਂ ਕਿਹੜਾ ਇੱਥੇ ਹਥਿਆਰ ਲੈ ਕੇ ਚੱਲੇ ਆ, ਅਸੀਂ ਟਰਾਲੀ ਤੇ ਟਰੈਕਟਰ ਲੈ ਕੇ ਚੱਲੇ ਕਿ ਭਾਈ ਅਸੀਂ ਕਿਸਾਨ ਆ, ਠੀਕ ਹੈ, ਇਹ ਸਾਡੀ ਪਛਾਣ ਆ, ਕਿਉਂਕਿ ਜਿਹੜਾ ਟਰੈਕਟਰ ਉਹ ਕਿਸਾਨਾਂ ਦਾ ਪੁੱਤ ਹੁੰਦਾ, ਠੀਕ ਹੈ ਜੀ, ਉਹ ਲੈ ਕੇ ਚੱਲੇ ਆ। ਤੇ ਇਹਨਾਂ ਨੇ ਸਾਡੇ ਨੌਜਵਾਨਾਂ ਦੇ ਉੱਤੇ ਹਮਲੇ ਕੀਤੇ, 300 ਤੋਂ ਵੱਧ ਨੌਜਵਾਨ ਫੱਟੜ ਕਰਤੇ, 2 ਸ਼ਹੀਦ ਹੋ ਗਏ, ਦੋਵਾਂ ਦੀਆਂ ਅੱਖਾਂ ਜਲ ਗਈਆਂ। ਪਰ ਅਸੀਂ, ਸਾਡਾ ਵੀ ਇਤਿਹਾਸ ਰਿਹਾ, ਆਪਣੇ ਹੱਕਾਂ ਲਈ ਲੜਦੇ ਆਏ ਆ ਤੇ ਹੁਣ ਵੀ ਲੜਾਂਗੇ।
ਨਹੀਂ ਬਾਈ, ਸਰਕਾਰ ਤਾਂ ਕਹਿੰਦੇ ਜੀ ਕੋਰਟ ਦੇ ਕਹਿੰਦੇ ਆਰਡਰ ਵੀ ਆਏ ਨੇ ਵੀ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਆਉਣ ਦੀ ਲੋੜ ਕੀ ਪੈ ਗਈ? ਜੇ ਆਉਣਾ ਬੱਸਾਂ 'ਚ ਆਓ, ਕਾਰਾਂ 'ਚ ਆਓ, ਹੋਰ ਵੀ ਸਾਧਨ ਹੈਗੇ ਨੇ।
ਪੁਲਿਸ ਵਾਲੇ ਪੁਲਿਸ ਵਾਲੀਆਂ ਗੱਡੀਆਂ ਤੇ ਆਖਦੇ ਨੇ, MLA ਹਨਾ ਜਿਹੜੇ ਵੱਡੀ ਗੱਡੀਆਂ 'ਚ ਬਹਿੰਦੇ ਲਾਲ ਬੱਤੀਆਂ 'ਚ ਉਹ ਛੱਡਦੇ ਨੇ, ਠੀਕ ਆ। ਸਾਡੀ ਪਛਾਣ ਹੈ ਟਰੈਕਟਰ, ਅਸੀਂ ਟਰੈਕਟਰ ਤੇ ਆਵਾਂਗੇ, ਠੀਕ ਆ।
ਇਹ ਗੱਲ ਨਹੀਂ ਕਿ ਸਾਡੇ ਕੋਲ ਗੱਡੀਆਂ ਨਹੀਂ। ਜੇ ਅਸੀਂ ਫੋਰਚੂਨਰ ਤੇ ਆਏ, ਫਿਰ ਇਹਨਾਂ ਨੇ ਕਹਿਣਾ ਯਾਰ ਇਹ ਕਿਸਾਨ ਕਾਹਦੇ, ਇਹਦੇ ਫੋਰਚੂਨਰ 'ਚ ਤੁਰੇ ਫਿਰਦੇ, ਵੱਡੀ ਵੱਡੀ ਗੱਡੀਆਂ 'ਚ ਤੁਰੇ ਫਿਰਦੇ। ਸੋ ਅਸੀਂ ਟਰੈਕਟਰ ਤੇ ਆਏ ਆ, ਇਹ ਸਾਡੀ ਪਛਾਣ ਆ, ਠੀਕ ਹੈ ਜੀ। ਜਿਹੜੇ ਇੱਥੇ ਕਿਸਾਨੀ ਝੰਡੇ ਨੇ, ਉਹ ਸਾਡੇ ਇਹ ਕਿਸਾਨਾਂ ਦੀ ਪਛਾਣ ਆ, ਠੀਕ ਹੈ ਜੀ। ਤੇ ਦੂਜੀ ਗੱਲ, ਜਿਹੜੇ ਇਹ ਗੱਲ ਕਹਿੰਦੇ ਤੇ ਬਾਈ ਬਹਾਨੇ ਆ, ਸਿੱਧੀ ਜਿਹੀ ਗੱਲ ਕਹੀਏ। ਸਾਨੂੰ ਤੁਸੀਂ ਬੁਲਾਉਣਾ ਹੀ ਕਿਉਂ ਆ ਦਿੱਲੀ? ਸਾਡੇ ਮਸਲੇ ਹੱਲ ਕਰੋ, ਅਸੀਂ ਘਰਾਂ ਨੂੰ ਜਾਈਏ। ਅਸੀਂ ਨਹੀਂ ਆਉਂਦੇ ਦਿੱਲੀ। ਅਸੀਂ ਦਿੱਲੀ ਆ ਕੇ ਕੀ ਕਰਨਾ? ਅਸੀਂ ਵਿਹਲੇ ਥੋੜ੍ਹਾ ਘਰੋਂ।
ਹਾਂ, ਉਹ ਕਿਸਾਨ ਜਥੇਬੰਦੀਆਂ ਹੁਣ ਵੀ ਕਹਿ ਰਹੀਆਂ ਅਸੀਂ 11 ਵਜੇ ਤੱਕ ਦਾ ਟਾਈਮ ਦਿੱਤਾ ਹੋਇਆ, ਅਗਰ ਮਸਲੇ ਹੱਲ ਹੁੰਦੇ ਤਾਂ ਅਸੀਂ ਵਾਪਸ ਪਿੰਡਾਂ ਨੂੰ ਜਾਵਾਂਗੇ।
ਤੇ ਉਹੀ ਆ ਨਾ, ਅਸੀਂ ਵਿਹਲੇ ਥੋੜ੍ਹਾ, ਅਸੀਂ ਘਰਾਂ ਨੂੰ ਚੱਲ ਜਾਂਦੇ ਆ। ਕਿਸਾਨ ਜਥੇਬੰਦੀਆਂ ਕਹਿੰਦੇ ਇੱਥੇ ਹਰ ਜਿਹੜਾ ਮਰਜ਼ੀ ਨੌਜਵਾਨ ਫੜ ਲਓ, ਜੋ ਉਹਨੂੰ ਕਹੋਗੇ ਭਾਈ ਜੇ ਤੁਹਾਡੇ ਮਸਲੇ ਹੱਲ ਹੋ ਜਾਂਦੇ, ਕਹਿੰਦੇ ਅਸੀਂ ਘਰਾਂ ਨੂੰ ਚੱਲ ਜਾਂਦੇ ਆ। ਇਹ ਤੇ ਕੋਈ ਵਿਹਲਾ ਨਹੀਂ ਹੈਗਾ, ਇਹ ਸਰਕਾਰ ਵਿਹਲੀ ਆ, ਠੀਕ ਆ। ਅੱਗੋਂ ਆਪ ਤੇ ਸਾਡੇ ਨਾਲ ਗੱਲ ਕਰਦੀ ਨਹੀਂ, ਠੀਕ ਆ। ਆਫੀਸਰਾਂ ਨੂੰ ਸਾਹਮਣੇ ਖਿਲਾਰਤਾ ਆ, ਪਰ ਕੋਈ ਨਹੀਂ, ਜੇ ਤੇ ਸਾਨੂੰ ਡਾਂਗਾ ਨਾਲ ਸਾਡਾ ਸਵਾਗਤ ਕਰੋਗੇ, ਫਿਰ ਅਸੀਂ ਵੀ ਤੁਹਾਡਾ ਜਿਹੜਾ ਸਨਮਾਨ ਹੈ ਉਹ ਡਾਂਗਾ ਨਾਲ ਕਰਾਂਗੇ। ਜੇ ਸਾਨੂੰ ਲੰਗਰ ਛਕਾਓਗੇ, ਫਿਰ ਅਸੀਂ ਲੰਗਰ ਨਾਲ ਹੀ ਲੈ ਕੇ ਆਏ ਆ, ਤੁਹਾਨੂੰ ਅਸੀਂ ਲੰਗਰ ਛਕਾਵਾਂਗੇ। ਇਹ ਹੁਣ ਤੁਹਾਡੇ ਉੱਤੇ ਆ, ਸਾਡੇ ਕੋਲ ਲੰਗਰ ਛਕਣੇ ਆ ਡਾਂਗਾ।
ਕਿਸਾਨਾਂ ਕੋਲ ਵੀ ਕਹਿੰਦੇ ਪੋਪਲਾਈਨ ਤੇ ਜੇਸੀਬੀ ਪਹੁੰਚ ਚੁੱਕੀ ਹੈ, ਇੱਕ ਪਾਸੇ ਸਰਕਾਰ ਨੇ ਪ੍ਰਬੰਧ ਕਰਦੇ ਹੈਡਰੇ ਵਗੈਰਾ ਪੋਪਲਾਈਨਾਂ ਲਾ ਲਈਆਂ।
ਉਹ ਸਾਡੇ ਕੋਲ ਸਾਡੇ ਹੌਸਲੇ ਬੜੇ, ਸਾਡੇ ਕੋਲ ਸਭ ਕੁਝ ਹੈਗਾ ਵਾ, ਸਾਡੇ ਕੋਲ ਸਭ ਕੁ, ਕਿਉਂਕਿ ਅਸੀਂ
ਕਿਉਂਕਿ ਪਿਛਲੇ 6-7 ਦਿਨਾਂ 'ਚ ਉਧਰਲੀ ਸਾਈਡ ਕੋਈ ਐਦਾਂ ਦੀ ਮਸ਼ੀਨ ਨਹੀਂ ਦੇਖੀ ਵੱਡੀ, ਪਰ ਅੱਜ ਹੀ ਕਿਉਂ ਦਿਖੀ ਹੈ ਉਧਰ?
ਬਸ ਉਹਨਾਂ ਨੂੰ ਡਰ ਪੈ ਗਿਆ ਨਾ, ਉਹਨਾਂ ਨੂੰ ਡਰ ਪੈ ਗਿਆ, ਸਾਡਾ ਡਰ ਆ। ਉਹਨਾਂ ਨੇ 7 ਲੇਅਰਾਂ ਲਾਈਆਂ ਵਾ, ਪਰ ਯਾਦ ਰੱਖੋ ਅਸੀਂ 7 ਸਮੁੰਦਰ ਬਾਹਰ ਜਾ ਕੇ ਬੰਦਾ ਮਾਰ ਦੇਣੇ। ਜੇ ਜਿੰਨੇ ਜਲਿਆਂਵਾਲੇ ਬਾਗ ਹਮਲਾ ਕੀਤਾ ਸੀ, ਤੇ 7 ਲਹਿਰਾਂ ਕਿਹੜੇ ਖੇਤ ਦੀ ਮੂਲੀ ਆ, ਇਹ ਵੀ ਅਸੀਂ ਟੱਪ ਜਾਂਗੇ। ਜੇ ਤੁਸੀਂ ਚਾਹੁੰਦੇ ਸੀ ਸ਼ਾਂਤਮਈ ਜਾਈਏ, ਤੇ ਉਹ ਫਿਰ ਇਹ ਤੁਹਾਡੇ ਉੱਤੇ ਆ ਕਿ ਜਾਂ ਤੇ ਤੁਸੀਂ ਸਾਡੀਆਂ ਮੰਗਾਂ ਪੂਰੀਆਂ ਕਰੋ, ਕਿਉਂਕਿ ਅਸੀਂ ਲੜਨਾ ਨਹੀਂ ਚਾਹੁੰਦੇ, ਠੀਕ ਆ। ਅਸੀਂ ਵੀ ਸ਼ਾਂਤਮਈ ਆਏ ਆ, ਪ੍ਰੋਟੈਸਟ ਕਰਨ ਆਏ ਆ, ਠੀਕ ਆ। ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਵਾ ਕਿ ਸ਼ਾਂਤਮਈ ਪ੍ਰੋਟੈਸਟ ਕਰ ਸਕਦੇ ਹਾਂ, ਅਸੀਂ ਉਹ ਕਰਨ ਆਏ ਆ। ਪਰ ਹਾਂ, ਜੇ ਸਾਡੇ ਤੇ ਡਾਂਗਾ ਮਾਰੋਗੇ, ਫਿਰ ਅਸੀਂ ਚੂੜੀਆਂ ਥੋੜ੍ਹਾ ਪਾਈਆਂ ਨੇ। ਅਸੀਂ ਕਦੋਂ ਤੱਕ ਛਿੱਤਰ ਖਾਈਏ? 84 'ਚ ਅਸੀਂ ਛਿੱਤਰ ਖਾਦੇ, ਠੀਕ ਆ, 47 'ਚ ਅਸੀਂ ਛਿੱਤਰ ਖਾਦੇ। ਅਸੀਂ ਛਿੱਤਰ ਖਾਣ ਨੂੰ ਨਹੀਂ ਬਣੇ। ਸਾਡੇ ਹੱਕ ਇੱਥੇ ਰੱਖ, ਠੀਕ ਆ, ਨਹੀਂ ਤੇ ਗਿੱਚੀ ਦੇ ਵਿੱਚ ਡੰਡਾ ਦੇ ਕੇ ਲੈ ਲਾਂਗੇ ਹੱਕ।
ਤੂਫਾਨ ਸਿੰਘ ਜੀ, ਇੱਕ ਸਵਾਲ ਹੈ, ਕਿਸਾਨ ਇੱਥੇ ਪਹੁੰਚੇ ਨੇ, ਨਿਹੰਗ ਸਿੰਘ ਫੌਜਾਂ ਵੀ ਪਹੁੰਚੀਆਂ ਨੇ, ਕਬੀਰ ਵੀ ਪਹੁੰਚੇ ਨੇ, ਬਜ਼ੁਰਗ ਵੀ ਪਹੁੰਚੇ ਨੇ, ਪਰ ਇੱਕ ਵਿਲੱਖਣ ਚੀਜ਼ ਇੱਥੇ ਦੇਖ ਰਹੇ ਵੀ ਸਵੇਰ ਦਾ ਪਾਠ ਹੋ ਰਿਹਾ, ਜਾਪ ਹੋ ਰਿਹਾ, ਚੌਪਈ ਸਾਹਿਬ ਦੇ ਪਾਠ ਹੋਣ, ਜਾਪ ਹੋਣ, ਹੁਣ ਜਪਜੀ ਸਾਹਿਬ ਦਾ ਪਾਠ ਸ਼ੁਰੂ ਹੋ ਚੁੱਕਿਆ।
ਵੇਖੋ ਜੀ, ਜਿਹੜੇ ਅਸੀਂ ਬਾਣੀ ਪੜ੍ਹਦੇ ਆ, ਸਾਨੂੰ ਸ਼ਕਤੀ ਵੀ ਬਾਣੀ ਕਰਕੇ ਮਿਲਦੀ ਆ, ਸਾਨੂੰ ਨਿਮਰਤਾ ਵੀ ਬਾਣੀ ਕਰਕੇ ਆਉਂਦੀ ਆ। ਕਿਉਂਕਿ ਜਦੋਂ ਵੀ ਹਰਿਮੰਦਰ ਸਾਹਿਬ ਜਾਣਾ ਹੋਵੇ, ਉਦੋਂ ਸਾਨੂੰ ਪੌੜੀ ਉਤਰਨੀ ਪੈਂਦੀ ਆ, ਤੇ ਜਦੋਂ ਵੀ ਅਕਾਲ ਤਖਤ ਸਾਹਿਬ ਜਾਣਾ ਹੋਵੇ, ਉਦੋਂ ਪੌੜੀ ਚੜ੍ਹਨੀ ਪੈਂਦੀ ਆ। ਇਹਦਾ ਮਤਲਬ ਜੇ ਹਰਿਮੰਦਰ ਸਾਹਿਬ ਜਾਣ ਵਾਸਤੇ ਮਨ ਨੀਵਾਂ ਕਰ ਸਕਦੇ ਆ, ਤੇ ਅਕਾਲ ਤਖਤ ਸਾਹਿਬ ਜਾਣ ਵਾਸਤੇ ਸਾਨੂੰ ਪੌੜੀਆਂ ਚੜ੍ਹਨੀਆਂ, ਮਤਲਬ ਅਸੀਂ ਵੈਰੀ ਦੇ ਹਿੱਕ ਤੇ ਵੀ ਚੜ੍ਹ ਸਕਦੇ ਆ। ਅਸੀਂ ਇੱਥੇ ਚੌਪਈ ਸਾਹਿਬ ਦਾ ਪਾਠ ਵੀ ਕੀਤਾ, ਜੋ ਕਿ ਸੂਰਬੀਰਤਾ ਪ੍ਰਤੀਕ ਆ। ਅਸੀਂ ਇੱਥੇ ਜਪਜੀ ਸਾਹਿਬ ਦਾ ਵੀ ਪਾਠ ਕੀਤਾ, ਜੋ ਕਿ ਨਿਮਰਤਾ ਦਾ ਪ੍ਰਤੀਕ ਆ। ਜੇ ਤੇ ਅਸੀਂ ਹੱਥ ਜੋੜ ਕੇ ਅੱਗੇ ਤੁਹਾਨੂੰ ਸਰਕਾਰ ਨੂੰ ਬੇਨਤੀ ਕਰਨੇ ਆ, ਸਾਡੀ ਮੰਗਾਂ ਮੰਨ ਜਾਓ, ਜੇ ਨਹੀਂ ਮੰਨੇ ਫਿਰ ਹੱਥ ਤੋੜ ਕੇ ਮੰਗਾਂਗੇ, ਠੀਕ ਹੈ ਜੀ।
ਤੇ ਬਈ ਕਿੰਨੇ ਕਿੰਨੇ ਕੁ ਗੱਟੇ ਹੋਣਗੇ ਵੀ ਗੱਲ ਕਰੀਏ ਆਪਾਂ?
ਬਾਬਾ ਜੀ, ਮੈਂ ਗਿਣੇ ਨਹੀਂ ਅਜੇ, ਮੈਂ ਐਵੇਂ ਤੁਹਾਨੂੰ ਕਹਾਂ, ਇਹ ਘੱਟ ਤੋਂ ਘੱਟ ਅਸੀਂ 20, 25, 30 ਟਰਾਲੀਆਂ ਨਾਲੋਂ ਵੱਧ ਲਿਆਏ ਆ।
ਹਾਂ,
ਹਲੇ 10, 20 ਟਰਾਲੀਆਂ ਉਹ ਉਧਰ ਵਾਲੇ ਪਾਸੇ ਭਰੀਆਂ ਬਣੀਆਂ ਨੇ। ਅਸੀਂ ਸਿਰਫ ਟਰੈਕਟਰ ਲੈ ਕੇ ਜਾਣੇ ਤੇ ਟਰਾਲੀਆਂ ਨਾਲ ਲਾਉਣੀਆਂ ਤੇ ਫਿਰ ਲੈ ਆਉਣੇ ਆ।
ਮੈਂ ਕਿਹਾ ਜੇ ਲੋੜ ਪਈ ਉਹ ਮੰਗਾ ਸਕਦੇ ਹੋ ਨਾਲ ਦੀ ਨਾਲ?
ਉਹ ਮੰਗਾ ਨਹੀਂ, ਉਹ ਤਿਆਰ ਬਰ ਤਿਆਰ ਹੀ ਖਲੋਤੀਆਂ ਨੇ।
ਤਿਆਰ ਬਰ ਤਿਆਰ ਹੀ ਹੈ।
ਹਾਂ, ਆਈ ਆ ਭਾਈ, ਆਈ ਆ 7 ਜਦੋਂ ਦੇ, ਠੀਕ ਆ, ਆਈ ਆ 7 ਦਿਨਾਂ ਦੇ ਵਿੱਚ ਆਹੀ ਕੁਝ ਕਰਦੇ ਰਹੇ। ਅਸੀਂ ਵਿਹਲੇ ਲੰਗਰ ਥੋੜ੍ਹਾ ਨਾ ਚੱਬਦੇ ਰਹੇ ਆ, ਅਸੀਂ ਆਹੀ ਤਿਆਰੀਆਂ ਕਰਦੇ ਰਹੇ ਆ।
ਪਹਿਲਾਂ ਤਿਆਰੀ ਚੱਲ ਰਹੀ ਸੀ ਆਪਣੀ।
ਹਾਂ, ਜੇ ਉਹਨਾਂ ਦੀ ਤਿਆਰੀ ਚੱਲਣ ਦੀ ਸੀ ਤੇ ਸਾਡੀ ਵੀ ਇੱਧਰ ਤਿਆਰੀਆਂ ਹੀ ਚੱਲਣ ਦੀਆਂ ਸੀ। ਅਸੀਂ ਲੰਗਰ ਨਹੀਂ ਖਾਂਦੇ ਸੀ, ਇੱਧਰ ਤਿਆਰੀਆਂ ਚੱਲਣ ਦੀਆਂ ਸੀ ਤੇ ਤਿਆਰੀਆਂ ਇਸ ਟਾਈਮ ਕੰਪਲੀਟ ਆ। ਹੁਣ ਉਹਨਾਂ ਨੂੰ ਪੁੱਛੋ, ਤੁਹਾਡੀਆਂ ਤਿਆਰੀਆਂ ਹੈਗੀਆਂ ਛਿੱਤਰ ਖਾਣ ਦੀਆਂ?
ਹੂੰ।